ਦਿੱਲੀ ਹਾਈ ਕੋਰਟ ਦੇ ਫੈਸਲੇ, ਜਿਸ ਦੇ ਵਿੱਚ ਕਮੇਟੀ ਪ੍ਰਧਾਨ ਅਤੇ ਜਨਰਲ ਸਕੱਤਰ ਨੂੰ ਅਦਾਲਤ ਦਾ ਅਪਮਾਨ ਕਰਨ ਦਾ ਦੋਸ਼ੀ ਮੰਨਿਆ ਗਿਆ ਹੈ, ਦੇ ਨਾਲ ਪ੍ਰਬੰਧਕਾਂ ਨੂੰ ਚੱਪਣੀ ਵਿੱਚ ਨੱਕ ਡੋਬ ਲੈਣਾ ਚਾਹੀਦਾ ਹੈ। ਇੱਥੇ ਜਾਰੀ ਇੱਕ ਬਿਆਨ ਦੇ ਵਿੱਚ ਉਕਤ ਪ੍ਰਗਟਾਵਾ ਦਿੱਲੀ ਕਮੇਟੀ ਮੈਂਬਰ Paramjit Singh Rana ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਰਮਨਦੀਪ ਸਿੰਘ ਸੋਨੂ ਨੇ ਕੀਤੇ। ਉਹਨਾਂ ਕਿਹਾ ਹੈ ਕਿ ਅਦਾਲਤ ਵੱਲੋਂ ਕਮੇਟੀ ਪ੍ਰਧਾਨ ਅਤੇ ਜਨਰਲ ਸਕੱਤਰ ਦੇ ਵਿਰੁੱਧ ਸਖਤ ਹੋ ਕੇ ਇਹਨਾਂ ਨੂੰ G H P S staff ਮਾਮਲੇ ਦੇ ਵਿੱਚ ਅਦਾਲਤ ਦੀ ਹਤਕ ਦਾ ਦੋਸ਼ੀ ਐਲਾਨਣਾ ਦਿੱਲੀ ਕਮੇਟੀ ਦੇ ਇਤਿਹਾਸ ਦੇ ਵਿੱਚ ਕਾਲਾ ਦਿਨ ਹੈ। ਰਾਣਾ ਅਤੇ ਸੋਨੂ ਨੇ ਕਿਹਾ ਹੈ ਕਿ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਮੈਂਬਰਾਂ ਦਾ ਫੰਡ ਬੰਦ ਹੋ ਕੇ ਰਹਿ ਜਾਵੇਗਾ, ਜਿਸ ਨਾਲ ਮੈਂਬਰਾਂ ਨੂੰ ਮਿਲੀ ਹੋਈ ਕਾਰਾਂ ਦੀ ਸਹੂਲਤ, ਸਟਾਫ ਤੇ ਹੋਰ ਭੱਤੇ ਬੰਦ ਹੋ ਜਾਣਗੇ। ਲੋੜਵੰਦਾਂ ਨੂੰ ਮਿਲਦੀ ਮਦਦ ਵੀ ਬੰਦ ਹੋ ਕੇ ਰਹਿ ਜਾਵੇਗੀ। ਸਿਰਫ ਰੋਜ਼ਾਨਾ ਦੇ ਖਰਚੇ ਹੀ ਕਰਨ ਦੀ ਅਦਾਲਤ ਦੇ ਵੱਲੋਂ ਇਜਾਜ਼ਤ ਮਿਲੀ ਹੈ। ਇਹ ਫੈਸਲੇ ਦੇ ਨਾਲ ਦਿੱਲੀ ਕਮੇਟੀ ਦੇ ਭਵਿੱਖ ਦੇ ਉੱਪਰ ਇੱਕ ਵੱਡਾ ਅਸਰ ਪੈਣ ਜਾ ਰਿਹਾ ਹੈ। ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਸਟਾਫ ਨੂੰ ਬਕਾਇਆ ਸਣੇ ਛੇਵਾਂ ਅਤੇ ਸੱਤਵਾਂ ਤਨਖਾਹ ਕਮਿਸ਼ਨ ਨਾ ਦੇਣ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦੀ ਹਤਕ ਦੇ ਦੋਸ਼ੀ ਗਰਦਾਨੇ ਜਾਣ ਦੇ ਪਿੱਛੋਂ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੂੰ ਤੁਰੰਤ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦੇਣੇ ਚਾਹੀਦੇ ਨੇ, ਜਿਨ੍ਹਾਂ ਦੇ ਵੱਲੋਂ ਵੱਕਾਰੀ ਸੰਸਥਾ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਇੱਥੇ ਸੱਦੀ ਗਈ ਇੱਕ ਪੱਤਰਕਾਰ ਮਿਲਣੀ ਦੇ ਵਿੱਚ ਇਹ ਗੱਲਾਂ ਦਿੱਲੀ ਗੁਰਦੁਆਰਾ ਕਮੇਟੀ ਦੇ ਤਿੰਨ ਸਾਬਕਾ ਪ੍ਰਧਾਨਾਂ ਪਰਮਜੀਤ ਸਿੰਘ ਸਰਨਾ, ਹਰਵਿੰਦਰ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਨੇ ਉਕਤ ਪ੍ਰਗਟਾਵਾ ਕਰਦਿਆਂ ਸਾਬਕਾ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਸਣੇ ਮੌਜੂਦਾ ਪ੍ਰਬੰਧਕਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਹੋ ਕੇ ਸਖਤ ਸਜ਼ਾ ਲਾਉਣ ਦੀ ਮੰਗ ਕੀਤੀ ਹੈ।
ਜਿੱਦਾਂ ਵੀ ਦਸ ਇਹ ਇਹ ਪੰਜ ਸੌ ਕਰੋੜ ਰੁਪਇਆ ਦੇਣਗੇ ਕਿੱਥੋਂ? ਜਿਹੜਾ ਅਦਾਲਤ ਨੇ ਕਿਹਾ, ਹਾਈ ਕੋਰਟ ਨੇ, ਪੰਜ ਸੌ ਕਰੋੜ ਰੁਪਏ ਦੀ ਦੇਣਦਾਰੀ ਹੈ, ਤਿੰਨ ਸੌ ਗਿਆਰਾਂ ਕਰੋੜ ਅਸਲ ਔਰ ਉਸ ਤੋਂ ਬਾਅਦ ਇੰਟਰਸਟ ਕਿੱਥੇ ਗਏ? ਤੇ ਤੁਸੀਂ ਉਹਦਾ ਨਾਂ ਕੀ ਹੈ, ਇਹ ਸਾਡਾ ਸੁਨੇਹਾ ਦੇ ਦਿਓ। ਹੁਣ ਤੁਹਾਡਾ ਕੋਈ ਮਾਰਲ ਇਖਲਾਕ ਪ੍ਰਬੰਧ ਕਰਨ ਦਾ ਨਹੀਂ ਰਹਿ ਗਿਆ, ਅਸਤੀਫੇ ਦੇਵੋ, ਘਰ ਬੈਠੋ।
ਪਰਮਜੀਤ ਸਿੰਘ ਸਰਨਾ ਨੇ ਕਿਹਾ ਹੈ ਕਿ ਅਸੀਂ ਕਹਿੰਦੇ ਆ ਰਹੇ ਸੀ ਕਿ ਇਹਨਾਂ ਲੁੱਟ ਖਸੁੱਟ ਮਚਾਈ ਹੋਈ ਹੈ। ਹੁਣ ਸਰਕਾਰ ਤੁਰੰਤ ਦਿੱਲੀ ਕਮੇਟੀ ਭੰਗ ਕਰਕੇ ਆਮ ਚੋਣਾਂ ਕਰਵਾਉਣ ਦਾ ਐਲਾਨ ਕਰੇ। ਉਦੋਂ ਤੱਕ ਪ੍ਰਸਿੱਧ ਸਿੱਖ ਸ਼ਖਸੀਅਤਾਂ ਦੀ ਕਮੇਟੀ ਬਣਾ ਦਿੱਤੀ ਜਾਵੇ ਜੋ ਦਿੱਲੀ ਕਮੇਟੀ ਦਾ ਪ੍ਰਬੰਧ ਸੰਭਾਲਣ। ਹਰਵਿੰਦਰ ਸਿੰਘ ਸਰਨਾ ਨੇ ਕਿਹਾ ਹੈ ਕਿ ਇਹ ਪਹਿਲੀ ਵਾਰ ਹੋਵੇਗਾ ਕਿ ਦਿੱਲੀ ਕਮੇਟੀ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਨੂੰ ਅਦਾਲਤ ਸਜ਼ਾ ਸੁਣਾਵੇਗੀ। ਹਾਈ ਕੋਰਟ ਨੇ ਸਕੂਲਾਂ ਦੇ ਫੋਰੈਂਸਿਕ ਆਡਿਟ ਕਰਵਾਉਣ ਦੇ ਹੁਕਮ ਦਿੱਤੇ ਨੇ। ਨਾਲ ਹੀ ਅਦਾਲਤ ਨੂੰ ਦਿੱਲੀ ਕਮੇਟੀ ਦੇ ਖਾਤਿਆਂ ਦਾ ਆਡਿਟ ਵੀ ਕਰਵਾ ਦੇਣਾ ਚਾਹੀਦਾ ਹੈ। ਮਨਜੀਤ ਸਿੰਘ ਜੀਕੇ ਨੇ ਦਾਅਵਾ ਕੀਤਾ ਹੈ ਕਿ ਦਿੱਲੀ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਜੋ ਰਿਕਾਰਡ ਜਮ੍ਹਾਂ ਕਰਵਾਇਆ ਹੈ, ਉਸ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਮੇਰੀ ਪ੍ਰਧਾਨਗੀ ਕਾਲ ਵੇਲੇ ਸਕੂਲ ਸਟਾਫ ਦਾ ਇੱਕੀ ਕਰੋੜ ਦੇਣਾ ਸੀ। ਮਨਜੀਤ ਸਿੰਘ ਜੀਕੇ ਨੇ ਪਚੱਤਰ ਕਰੋੜ ਰੁਪਏ ਦੇਣੇ ਸੀ, ਜੋ ਚੁਰੰਜਾ ਕਰੋੜ ਇਕਾਹਠ ਲੱਖ ਵਾਧੂ ਸਨ। ਸਿਰਸਾ ਨੇ ਸਾਰੇ ਸਬੂਤ ਖਤਮ ਕਰ ਦਿੱਤੇ, ਪਰ ਮੇਰੇ ਵਿਰੁੱਧ ਝੂਠੇ ਸਬੂਤ ਬਣਾ ਕੇ ਐਫ ਆਈ ਆਰ ਦਰਜ ਕਰਵਾਈ ਗਈ ਹੈ, ਪਰ ਅਜੇ ਤੱਕ ਅਦਾਲਤ ਦੇ ਵਿੱਚ ਕੁਝ ਵੀ ਸਾਬਿਤ ਨਹੀਂ ਹੋਇਆ। ਉਹਨਾਂ ਕਿਹਾ ਕਿ ਮਨਜਿੰਦਰ ਸਿੰਘ ਸਿਰਸਾ ਹਰਮੀਤ ਸਿੰਘ ਕਾਲਕਾ ਅਤੇ ਜਗਦੀਪ ਸਿੰਘ ਕਾਹਲੋਂ ਤੇ ਸਕੂਲ ਸਟਾਫ ਦੀਆਂ ਇੱਕ ਸੌ ਵੀਹ ਕੰਟੈਂਪਟ ਪਟੀਸ਼ਨਾਂ ਨੇ, ਉਸ ਬਾਰੇ ਇਹ ਬੋਲ ਨਹੀਂ ਰਹੇ, ਆਖਿਰ ਕਿਉਂ? ਦਿੱਲੀ ਕਮੇਟੀ ਦੇ ਸਾਬਕਾ ਮੀਡੀਆ ਸਲਾਹਕਾਰ ਪਰਮਿੰਦਰਪਾਲ ਸਿੰਘ ਨੇ ਦਾਅਵਾ ਕੀਤਾ ਹੈ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲਾਂ ਦੇ ਸਟਾਫਾਂ ਨੂੰ ਤਨਖਾਹਾਂ ਦੇ ਬਾਰੇ ਜਾਣਬੁੱਝ ਕੇ ਅਦਾਲਤ ਦੇ ਵਿੱਚ ਦਿੱਲੀ ਕਮੇਟੀ ਪ੍ਰਬੰਧਕਾਂ ਨੇ ਗਲਤ ਬਿਆਨੀ ਕੀਤੀ ਹੈ, ਕਿਉਂਕਿ ਇਹ ਕਮੇਟੀ ਦੇ ਅਦਾਰਿਆਂ ਨੂੰ ਢਾਹ ਲਾਉਣਾ ਚਾਹੁੰਦੇ ਨੇ। ਪਰੰਤੂ ਹੁਣ ਇਹ ਸਾਰੇ ਦੇ ਸਾਰੇ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਇਨਵੈਸਟੀਗੇਸ਼ਨ ਹੋਵੇਗੀ, ਇਹ ਵੇਖਣਾ ਅਹਿਮ ਹੋਵੇਗਾ।
I have did my coaching from Globewise only for I E L T S and I secured six point five band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ ਨੌਂ ਛੇ ਨੌਂ ਛੇ ਅੱਠ ਸੱਤ ਪੰਜ ਅੱਠ ਸੱਤ ਪੰਜ, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ ਅੱਠ ਸੱਤ ਦੋ ਪੰਜ ਅੱਠ ਸੱਤ ਪੰਜ ਅੱਠ ਸੱਤ ਪੰਜ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।